ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ PB 30 channel ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਤਰ੍ਹਾਂ ਪਿੰਡ ਹਰੀਕੇ ਕਲਾ ਵਿਖੇ ਬੱਕਰਾ ਮੰਡੀ ਲੱਗ ਚੁੱਕੀ ਆ। ਸਵੇਰ ਸਵੇਰ ਦਾ ਟਾਈਮ ਆ ਦੋਸਤੋ, ਕੁਝ ਕੁ ਜਾਨਵਰ ਆਏ ਆ, ਤੁਹਾਨੂੰ ਦਿਖਾਉਣੇ ਆ ਤੇ ਜਿਵੇਂ ਵੀ ਕੋਈ ਸੌਦਾ ਦੋਸਤੋ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਆਓ ਦੋਸਤੋ, ਦਿਖਾਉਣੇ ਆ ਤੁਹਾਨੂੰ ਲਗਾਤਾਰ ਲਾਈਵ ਸੌਦੇ ਹਰੀਕੇ ਬੱਕਰਾ ਮੰਡੀ ਦੇ। ਇਹਨੂੰ ਵੱਡੇ ਹਰੀਕੇ ਵੀ ਕਿਹਾ ਜਾਂਦਾ ਤੇ ਸੂਰੇ ਵਾਲਾ ਰੋਡ ਤੇ ਇਹ ਮੰਡੀ ਲੱਗਦੀ ਹੈ।
2500 ਦੀ ਕਹਦੇ।
ਹਰ ਤਰ੍ਹਾਂ ਦੇ ਇੱਥੇ ਜਾਨਵਰ ਆਉਂਦੇ ਆ ਦੋਸਤੋ, ਬਰਬਰੀ, ਬੀਟਲ, ਦੇਸੀ, ਕਾਟੂ ਮਾਲ। ਤੇ ਆਹ ਪੱਠ ਦਾ ਸੌਦਾ ਚੱਲਦਾ ਬਾਈ, ਕੀ ਮੰਗਿਆ ਬਾਈ?
ਬੱਕਰੀ ਨਾਲ ਵੀ ਤੋੜੀ ਜਾਂਦਾ।
ਕਿਹਦੀ ਆ ਬਾਈ ਇਹ?
ਆ ਬਾਈ ਦੀ।
ਤੇਰੀ ਆ ਬਾਈ? ਕੀ ਮੰਗਿਆ ਬਾਈ?
3500 ਰੁਪਇਆ।
ਕਿਹੜਾ ਪਿੰਡ ਆ ਵੀਰੇ? ਮੱਲਣ। ਠੀਕ ਆ ਬਾਈ। ਲੈ ਵੀ 3500 ਰੁਪਿਆ ਮੰਗਿਆ।
ਪੱਠ ਹੁੰਦੀ ਤੇ 8000 ਦੀ ਸੀ।
ਲੈਂਦੇ ਕੌਣ ਆ ਬਾਈ? ਤੂੰ ਲੈਣਾ ਬਾਈ? ਆ ਜਾ, ਤੈਨੂੰ ਦਵਾਈਏ ਪੱਠ ਯਾਰ।
ਆਇਆ ਆਇਆ।
ਕਿਹੜਾ ਪਿੰਡ ਆ ਬਾਈ ਤੇਰਾ?
ਯਾਰ।
ਪਿੰਡ ਕਿਹੜਾ?
ਪਿੰਡ ਤਾਂ ਹੁਣ ਆਹੀ ਸਮਝ ਇੱਥੇ ਬੈਠੀ
ਚੱਲ ਆ ਜਾ ਫਿਰ, ਤੈਨੂੰ ਦਵਾਈਏ। ਲਓ ਵੀ ਆਹ ਬੱਕਰੀ ਦੀ ਆ ਇਹ ਪੱਠ ਆ, ਬਰਬਰੀ ਕ੍ਰਾਸ ਆ।
ਦੀ ਬੱਕਰੀ ਐਵੇਂ ਜਾਂਦੀ।
ਦੁੱਧ ਤਾਂ ਚੁੰਗਦੀ ਨਹੀਂ ਕੋਈ, ਦੁੱਧ ਛੱਡੀ ਹੈਗੀ, ਦੁੱਧ ਛੱਡੀ ਹੈਗੀ।
ਕੀ ਲਾਇਆ ਬਾਈ, ਦੱਸੀ ਯਾਰ।
1500 ਰੁਪਇਆ ਲਾਇਆ ਬਾਈ।
1500 ਲਾਇਆ। ਕਿਵੇਂ ਆ ਬਾਈ?
ਅਸੀਂ 2500 ਮੰਗਿਆ ਬਾਈ। 2500 ਇਹਨੂੰ 3500 ਆਖਿਆ, ਮੈਂ 3500 ਆ ਗਿਆ, 3500।
ਆਇਆ
ਦੋ ਦੀ ਵੇਟਤੀ ਬਾਈ ਨੂੰ।
ਸਾਈ ਕੱਢ ਯਾਰ ਬਾਈ।
ਭਾਈ ਲੈਣਾ ਜਾਂ ਤਾਂ ਪੈਸੇ ਲੈਣਾ, ਉਹ ਹੁਣ ਰੇੜੀ ਖੜੀਆਂ ਮੇਰੀਆਂ।
ਰੇੜੀ ਨੂੰ ਕੀ ਕਰਨਾ, ਸਾਈ ਦਾ ਫੜਾ ਨੂੰ ਕੱਟ ਕੇ।
ਨਾ, ਗੱਲ ਕਰ, ਲਿਆ ਦੇਣਾ, ਪੈਸੇ ਲਿਆ ਦੇਣਾ।
ਪੈਸੇ ਲਿਆ ਫੜ ਕੇ।
ਲਿਆ ਦੇਣਾ।
ਉਹ ਸਾਈ ਤਾਂ ਦੇ ਦੇ।
ਉਹ ਜਵਾਨ ਹੁੰਦੀ ਸਾਈ, ਉਹ ਖੜੀ ਕਰੂ, ਲਿਆ ਦੇਣਾ, ਮੰਗਾ ਦੇਣਾ ਲੈ ਪੈਸੇ।
ਇੱਥੇ ਜਵਾਨ ਨਹੀਂ।
ਚੱਲ ਜਾ ਲਿਖਾਈ ਕਰਾ ਦੀ ਯਾਰ। 1500 ਰੁਪਿਆ ਤਰਦਾ ਦੇ ਦੀ, 200 ਰੁਪਿਆ ਲਿਖਾਈ ਦਾ ਲੱਗੂ।
ਨਹੀਂ ਨਹੀਂ ਨਹੀਂ, 1500 ਚ ਨਹੀਂ ਦੇਣੀ ਬਾਈ।
ਉਹ ਦੇ ਦੇ ਆਪਣੇ।
ਨਹੀਂ ਨਹੀਂ ਨਹੀਂ, ਸਾਡੀ।
ਲੈ ਵੀ। ਕਿਹੜੇ ਪਿੰਡੋਂ ਲਿਆਂਦੇ ਬਾਈ ਜਥੇਦਾਰ ਜੀ?
ਪੰਜ ਗਰਾਈਆਂ, ਮੇਰੇ ਗਵਾਂਢ ਤਾਂ ਆਉਂਦਾ ਰਿਹਾ ਭਲੂਰ ਮੰਡੀ ਮੈਂ।
ਹਾਂਜੀ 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 ਹਾਂਜੀ, ਆਉਂਦਾ ਰਿਹਾ ਜੀ, ਆਉਂਦਾ ਰਿਹਾ।
ਭਲੂਰ ਮੰਡੀ ਪਹਿਲੇ ਦਿਨ ਮੈਂ ਹੀ ਲਵਾਈ ਆ।
ਅੱਛਾ ਅੱਛਾ, ਬੱਕਰਾ ਲਿਆ ਬਾਬੇ ਤੋਂ?
ਜੈ ਜੀ ਆਖੇ ਜਮਾ ਜਾਇਜ਼ ਆਖੇ, ਉਹ ਵੀ ਤੇਰਾ
ਸੌਦਾ ਕੀਤਾ ਹੀ ਨਹੀਂ।
ਕੀ ਆਖਿਆ ਕੀ ਸੀ ਬਾਬਾ?
ਮੈਂ ਤਾਂ 6.5 ਦਾ ਹੀ ਆਖਿਆ ਇਹਨਾਂ ਨੂੰ, ਮੈਂ ਤਾਂ
ਚੱਲ ਲਿਖਾਈ ਇਹ ਕਰਾ ਦੇਣਗੇ ਬਾਈ ਜਾਂ ਲਿਖਾਈ ਕਰਾ ਦੋ ਯਾਰ ਬਾਈ।
ਲਿਖਾਈ ਕਰਾ ਦੇਣਾ, ਕੋਈ ਨਹੀਂ।
ਚੱਲ ਯਾਰ,
ਠੀਕ ਹੈ, ਲਿਖਾਈ ਕਰਾ ਦੋ।
ਚਲੋ ਠੀਕ ਆ ਜੀ। ਲਓ ਜੀ, ਬਾਈ ਆਏ ਸੀਗੇ ਕਿਹੜੇ ਪਿੰਡ ਦੱਸਿਆ ਸੀ ਆਏ ਸੀ? ਪੰਜ ਗਰਾਈ ਤੋਂ ਆਏ ਸੀ ਤੇ ਆਹ ਬੱਕਰੇ ਦਾ ਸੌਦਾ ਹੋਇਆ। ਲੈ ਵੀ ਬੱਕਰਾ ਵੀ ਤੁਹਾਨੂੰ ਬਿਲਕੁਲ ਜਾਇਜ਼ ਮਿਲ ਗਿਆ।
ਨਹੀਂ, ਜਾਇਜ਼ ਮਿਲ
ਹੂੰ।
ਸੌਦਾਬਾਜੀ ਕੀਤੀ ਨਹੀਂ।
ਆਹ ਬੱਕਰੇ ਦਾ ਸੌਦਾ ਹੋਇਆ ਪੂਰੇ 6000 ਦਾ, ਲਿਖਾਈ ਬਾਈਆਂ ਨੇ ਕਰਾਉਣੀ ਆ ਤੇ ਪੰਜ ਗਰਾਈ ਤੋਂ ਆਏ ਆ ਬਾਈ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਦੇ ਲਈ। ਜੀ ਆਇਆਂ ਨੂੰ ਬਾਈ, ਚਾਹ ਪਾਣੀ ਪੀਓ ਤੇ ਬਾਈ ਲਿਖਾਈ ਕਰਾ ਲਓ ਬਾਈ ਯਾਰ।
ਕੋਈ ਲਿਖਾਈ ਕਰਾ ਦਾਂਗੇ।
ਠੀਕ ਆ ਬਾਈ। ਐਵੇਂ ਕੋਈ ਦੋਸਤੋ ਅਗਲਾ ਸੌਦਾ ਤੁਹਾਨੂੰ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜਮਾਂ ਬਿਲਕੁਲ ਸ਼ਾਹ ਕਾਲਾ ਬਾਈ, ਮੇਰੇ ਸਾਹਮਣੇ ਸੌਦਾ ਹੋਇਆ, ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਆਹ ਬੱਕਰੀ ਬਾਈ ਗੁਰਪ੍ਰੀਤ ਕੋਲੇ ਆ, ਬਰਗਾੜੀ ਵਾਲੇ ਕੋਲੇ, ਤੇ ਮੰਗਿਆ ਇਹਦਾ 16,000 ਆ। ਚੰਗਾ ਦੁੱਧ ਦਾ, ਥਣ ਥੁਣ ਬਹੁਤ ਚੰਗਾ ਇਹਦਾ ਤੇ ਬੀਟਲ ਚ ਪੈਂਦੀ ਆ ਇਹ, ਨਵੀਂ ਪੱਠ ਆ। ਤੇ ਬਾਈ ਆਪਣਾ ਪਿੰਡ ਕਿਹੜਾ?
ਆਸਾ ਬੁੱਟਰ ਪਿੰਡ ਆ।
ਆਸਾ ਬੁੱਟਰ ਬਾਈ ਹਾਂ ਦਾ ਪਿੰਡ ਆ। ਤੇ ਬਾਈ ਚੰਗੀ ਤਰ੍ਹਾਂ ਦੇਖ ਲਓ ਤੇ ਦੱਸੋ ਦੱਸੋ ਕੀ ਲਾਇਆ?
ਅਜੇ ਬਾਈ ਨੇ ਦੱਸੂਗਾ ਤੇ ਦੱਸ ਦਿੰਦੇ ਜੀ।
ਦੱਸੋ ਬਈ।
ਕੁਛ ਨਹੀਂ ਲਾਇਆ ਯਾਰ।
ਅਜੇ ਕੁਛ ਨਹੀਂ।
ਲਾਓ ਵੀ ਕੁਛ ਨਾ।
ਬੜਾ ਕਰੀ ਜਾਂਦਾ ਇਹ।
ਯਾਰ ਮੁੱਲ ਤਾਂ ਮੰਗਣ ਵਾਲੇ ਨੇ, ਰੱਬ ਤੋਂ ਘੱਟ ਕੌਣ ਮੰਗਦਾ ਯਾਰ?
ਮਗਰ ਵੀ ਸਾਡੇ ਨਾਲ ਕੁਛ ਨਹੀਂ ਬਣੀ ਵੀ ਨਹੀਂ।
ਹੂੰ।
ਬਣਦੀ ਆ, ਮੈਂ ਜਿਹੜੀ ਸਪਾਟ ਗੱਲ ਮੈਂ ਤੈਨੂੰ ਕਹਦਾ ਢਾਈਆਂ ਮਹੀਨੇ ਦੀ ਗੱਭ ਆ, ਕੀ ਫਾਇਦਾ ਹੈਗਾ?
ਆ ਨਹੀਂ ਮੁੜ ਕੇ ਫੇਰ
ਬਣਨ ਲੱਗ ਜੇ, ਤੂੰ ਕਹੇ ਲਿਆ ਸੱਟ ਪੈਸੇ ਇੱਧਰ।
ਅਜੇ ਪਹਿਲਾਂ ਹੀ ਕਹਤਾ ਵੀ ਹੁਣ ਭਲਾ ਬੱਕਰਾ ਛੱਡ ਲਾ, ਹੁਣ ਬਣ
ਹੁਣ
ਬਣ ਜੂਗੀ, ਰੁੱਤ ਆ ਗਈ ਬਣਨ ਦੀ ਹੁਣ, ਸਾਰੀਆਂ ਬੱਕਰੀਆਂ ਤਕਰੀਬਨ ਇਸ ਰੁੱਤ 'ਚ ਬਣ ਜਾਂਦੀਆਂ।
ਬੱਕਰੀਆਂ ਦਾ ਸਾਰੀਆਂ ਲੱਗੀ ਲੱਗੀ ਜਾਂਦੀਆਂ।
ਕਰੋ ਰਾਇ ਬਈ।
ਅਗਲਾ ਯਾਰ ਜਿੰਨੇ ਕਿਦੀ ਹੈਗੀ ਆ ਤੂੰ ਦੱਸ।
ਤੂੰ ਮੂੰਹ ਚੋਂ ਕੱਢ ਦੇ ਯਾਰ, ਮੈਂ ਆਪੇ ਇਹਨਾਂ ਨਾਲ ਕਰ ਲੂੰਗਾ ਸੈੱਟ ਬੈਠ।
ਕੱਢ ਸਾਈ ਬੋਲ ਲਿਆ, ਬੋਲ ਦੱਸ।
ਰਾਇ ਕਰ ਲਓ ਪਹਿਲਾਂ ਪਾਸੇ ਹੋ ਕੇ।
ਰਹਿੰਦਾ ਬੱਕਰੀ।